ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ mukeriyaan 'ਚ ਹੋਏ ਦਰਦਨਾਕ ਸੜਕ ਹਾਦਸੇ 'ਚ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਸੜਕ ਹਾਦਸੇ ਦੇ ਵਿੱਚ car ਸਵਾਰ ਤਿੰਨ ਹੋਰ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਤੇ ਇਸ ਹਾਦਸੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ mukeriyaan ਤੋਂ ਐਸਐਚਓ police ਪਾਰਟੀ ਸਮੇਤ ਜਦੋਂ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਤੁਰੰਤ ਜ਼ਖਮੀਆਂ ਨੂੰ ਜਿਹੜਾ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ mukeriyaan ਵਿਖੇ ਪਹੁੰਚਾਇਆ ਜਾਂਦਾ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਚਓ mukeriyaan ਦਾ ਕਹਿਣਾ ਹੈ ਕਿ ਬੀਤੀ ਰਾਤ 12 ਵਜੇ ਦੇ ਕਰੀਬ ਉਹਨਾਂ ਨੂੰ ਇੱਕ ਸੜਕ ਹਾਦਸਾ ਹੋਣ ਦੀ ਸੂਚਨਾ ਮਿਲੀ ਸੀ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਜਾਣਕਾਰੀ ਮੁਤਾਬਕ ਇਹ ਗੱਡੀ ਹੈ ਜਿਹੜੀ ਇਹ ਜੰਮੂ ਤਰਫੋਂ ਆ ਰਹੀ ਸੀ, ਜੋ ਕਿ ਜਲੰਧਰ ਨੂੰ ਜਾ ਰਹੀ ਸੀ ਤੇ ਇਟੀਓਸ ਗੱਡੀ ਜੋ ਕਿ ਜਲੰਧਰ ਨੰਬਰ ਦੀ ਗੱਡੀ, ਇਸ ਵਿੱਚ ਕੁੱਲ 5 ਵਿਅਕਤੀ ਸਵਾਰ ਸਨ ਜੋ ਕਿ ਕਿਸੇ ਕੰਮ ਨੂੰ ਲੈ ਕੇ ਜੰਮੂ ਗਏ ਹੋਏ ਸੀ ਤੇ ਜਦੋਂ ਜੰਮੂ ਤੋਂ ਵਾਪਸ ਜਲੰਧਰ ਨੂੰ ਪਰਤ ਰਹੇ ਸੀ ਤਾਂ ਪਹਿਲਾਂ ਇਹਨਾਂ ਵੱਲੋਂ ਮਾਨਸਰ ਲਾਗੇ police ਦਾ naaka ਤੋੜਿਆ ਗਿਆ ਤੇ ਇਸ ਦੌਰਾਨ car ਚਾਲਕ ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਚੂਰ ਸੀ, ਉਸ ਵੱਲੋਂ ਚੈੱਕ ਪੋਸਟ ਉੱਤੇ ਗੱਡੀ ਚੜਾ ਦਿੱਤੀ ਗਈ, ਜਿਸ ਤੋਂ ਬਾਅਦ ਗੱਡੀ ਬੇਕਾਬੂ ਹੋ ਕੇ ਪਲਟ ਗਈ ਤੇ ਗੱਡੀ 'ਚ ਸਵਾਰ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਦੀ ਪਹਿਚਾਣ ਮਨਦੀਪ ਸਿੰਘ ਅਤੇ ਤਰੁਣ ਵਜੋਂ ਹੋਈ ਹੈ ਤੇ ਦੋਵੇਂ ਮ੍ਰਿਤਕ ਜਲੰਧਰ ਦੇ ਰਹਿਣ ਵਾਲੇ ਨੇ। ਐਸਐਚਓ mukeriyaan ਦਾ ਕਹਿਣਾ ਹੈ ਕਿ mukeriyaan police ਵੱਲੋਂ ਜ਼ਖਮੀ ਪੁਲਿਸ ਮੁਲਾਜ਼ਮ ਦੇ ਬਿਆਨਾਂ ਤੇ car ਚਾਲਕ ਦੇ ਵਿਰੁੱਧ ਮਾਮਲਾ ਦਰਜ ਕਰਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। mukeriyaan ਤੋਂ hoshiarpur news ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਜੀ ਕ੍ਰਿਸ਼ਨਾ ਮਿਨੀਆ ਜੀ,
ਤੇ ਵਾਸੀ?
ਵਾਸੀ ਜਲੰਧਰ, ਬਸਤੀ ਦਾਨਿਸ਼ਮੰਦਾ ਤੋਂ।
ਅੱਛਾ, ਕੀ ਹਾਦਸਾ ਹੋਇਆ ਜਿਹੜਾ, ਕੀ ਜਾਣਕਾਰੀ ਆਪਣੀ ਕੋਲ?
ਹਾਦਸਾ ਜੀ ਇਹ ਹੋਇਆ ਜੀ, ਇਹ ਇੱਕ ਸਾਡੇ ਪਰਿਵਾਰਿਕ ਜੀ, ਮੇਰੇ ਬ੍ਰਦਰ ਇਨ ਲੋ ਬ੍ਰਦਰ ਹੀ ਤੇ ਮੇਰੇ ਜੀਜਾ ਜੀ ਸੀਗੇ, ਉਹ ਆਪਣਾ ਗੱਡੀ 'ਚੋਂ ਆ ਰਹੇ ਸੀਗੇ ਪਠਾਨਕੋਟ ਵਾਲੀ ਸਾਈਡ ਤੋਂ, ਤੇ ਰਸਤੇ 'ਚ accident ਹੋਇਆ ਤੇ ਜੀਜਾ ਜੀ ਦੀ death ਹੋ ਗਈ ਹੈ। ਸੋ ਉਹਦੇ ਨਾਲ ਜਿਹੜਾ ਇੱਕ ਮੁੰਡਾ ਸੀਗਾ, ਇੱਕ ਤਰੁਣ ਮੁੰਡਾ, ਉਹਦੀ ਵੀ death ਹੋ ਗਈ ਹੈ ਜਲੰਧਰ ਦੇ ਵਿੱਚ।
ਤੇ ਕਿਸ ਕੰਮ ਲਈ ਗਏ ਸੀਗੇ ਉਹ?
ਇਹ ਕੋਈ ਕੰਮ ਲਈ ਗਏ ਸੀਗੇ ਉੱਥੇ, ਆਪਣਾ ਕੋਈ ਫਰੈਂਡ ਹੈ, ਜਿਹੜੇ ਜੀਜਾ ਜੀ ਆ, ਉਹਨਾਂ ਨੂੰ ਕੋਈ ਕੰਮ ਸੀਗਾ ਉੱਥੇ ਪਠਾਨਕੋਟ, ਵਾਪਸੀ ਆਉਂਦੇ ਹੋਏ ਹਾਦਸਾ ਹੋਇਆ।
ਤੇ ਕੀ ਕਾਰੋਬਾਰ ਕਰਦੇ ਸੀਗੇ ਜਿਹੜੇ ਸਰ?
ਇਹ LSI company ਦੇ ਵਿੱਚ ਸੀਗੇ ਜੀਜਾ ਜੀ।
ਅੱਛਾ, ਇਹ ਚਾਰੋਂ ਦੋਸਤ ਸੀਗੇ ਜੀ ਆਪਸ ਵਿੱਚ?
ਹਾਂਜੀ ਹਾਂਜੀ, ਦੋਸਤ ਹੀ ਸੀਗੇ, ਭਰਾਵਾਂ ਵਾਲਾ ਪਿਆਰ ਸੀ, ਜੀਜੇ ਨਾਲ ਵੀ ਭਰਾਵਾਂ ਵਾਲਾ ਪਿਆਰ ਸੀਗਾ ਤੇ ਉਹ ਵੀ ਰਸਤੇ 'ਚ ਆਉਂਦੇ ਆਉਂਦੇ accident ਹੋਇਆ ਤੇ ਸਾਨੂੰ ਫਿਰ ਰਾਤ ਨੂੰ ਪਤਾ ਲੱਗਾ ਤੇ ਆਪਾਂ ਰਾਤ ਨੂੰ ਮੌਕੇ 'ਤੇ ਵੀ ਇੱਥੇ ਆਏ ਹਾਂ।
ਹਾਂਜੀ।
ਉਹ ਹੁਣ ਉਹਨਾਂ ਦੀ death ਘੋਸ਼ਿਤ ਕਰ ਦਿੱਤੀ ਉਹਨਾਂ ਨੇ ਸਿਵਲ ਹਸਪੀਟਲ ਵਾਲਿਆਂ ਨੇ।
ਜਿਹੜਾ ਹਾਦਸਾ।
ਬੀਤੀ ਰਾਤ ਕਰੀਬ 12 ਵਜੇ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਸਾਡਾ ਥਾਣੇ ਦਾ ਮਾਨਸਰ naaka, ਸਾਡੇ ਜ਼ਿਲ੍ਹੇ ਦਾ ਮਾਨਸਰ naaka ਜਿਹੜਾ ਲਾਸਟ ਹੈਗਾ, ਉਸ ਨਾਕੇ ਦੇ ਵਿੱਚ ਕੋਈ ਗੱਡੀ ਚੜ੍ਹ ਗਈ ਆ, ਜਿਹਦੇ ਨਾਲ ਮੁਲਾਜ਼ਮ ਜ਼ਖਮੀ ਹੋ ਗਿਆ ਤੇ ਪਹੁੰਚੋ। ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ, ਜਾ ਕੇ ਦੇਖਿਆ ਇੱਕ ਈਟੀਓਸ ਗੱਡੀ ਜਲੰਧਰ ਨੰਬਰ ਦੀ ਜਿਹਦਾ ਕਿ ਡਰਾਈਵਰ ਤਾਂ ਠੀਕ ਸੀਗਾ, ਡਰਾਈਵਰ ਦੀ ਡਰਿੰਕ ਕੀਤੀ ਹੋਈ ਸੀ ਕਾਫੀ, ਜਿਹੜਾ ਪਿੱਛੋਂ ਨਾਕੇ ਦੇ ਬੈਰੀਕੇਡ ਤੋੜਦਾ ਹੈ। ਸਾਡੇ ਜਿਹੜੀ police ਪਾਰਟੀ ਸੀ, ਨਾਕੇ ਦੀ ਪੋਸਟ ਸੀਗੀ, ਪੋਸਟ ਤੇ ਚਾੜ੍ਹ ਦਿੱਤੀ, ਜਿਹੜਾ ਪੋਸਟ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਸਾਡਾ ਜਿਹੜਾ ਇੱਕ ਏਐਸਆਈ ਸੀਗਾ ਮੌਕੇ ਤੇ ਬੈਠਾ ਸੀ, ਉਹਦੇ ਏਐਸਆਈ ਦੇ ਜਿਹੜੀ ਹੈਗੀ ਆ ਲੱਤ ਫ੍ਰੈਕਚਰ ਹੋ ਗਈ ਆ, ਖੱਬੀ ਲੱਤ ਤੋਂ ਗੋਡੇ ਤੋਂ ਥੱਲਿਓਂ ਫ੍ਰੈਕਚਰ ਹੋਈ ਸੀ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਜਿਹੜੀ car ਉਹ ਪਲਟੀਆਂ ਖਾਂਦੀ ਹੋਈ ਪੋਸਟ ਦੇ ਅੰਦਰ ਹੀ ਚਲ ਗਈ ਸੀ। ਤੇ car ਚਾਲਕ ਜਿਹੜੇ ਸੀਗੇ ਇਹ ਜਲੰਧਰ ਦੇ 5 ਵਿਅਕਤੀ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਮਨਦੀਪ ਸਿੰਘ ਸੀਗਾ, ਵਿੱਚ ਇਹਦਾ ਰਿਸ਼ਤੇਦਾਰੀ ਆ, ਜਿਹੜਾ ਡਰਾਈਵਰ ਸੀਗਾ ਇਹਦਾ ਜੀਜਾ ਲੱਗਦਾ ਦੱਸਣ ਤੇ ਪਤਾ ਲੱਗਾ, ਇਹਦੀ ਮੌਤ ਹੋ ਗਈ ਆ। ਇੱਕ ਤਰਨ ਮੁੰਡਾ ਸੀਗਾ ਹੋਰ ਜਲੰਧਰ ਦਾ, ਜਿਹੜਾ ਇਹਨਾਂ ਦੇ ਨਾਲ ਸੀਗਾ ਗੱਡੀ ਦੇ ਵਿੱਚ ਸਵਾਰ ਸੀ, ਉਹਦੀ ਵੀ ਮੌਤ ਹੋ ਗਈ ਆ। ਹੁਣ ਬਾਕੀ ਬੰਦੇ ਇੰਜਰਡ ਆ। ਜਿਹੜਾ ਨਾਲ ਇੱਕ ਪੰਜਵਾਂ ਬੰਦਾ ਸੀਗਾ ਉਹਦੇ ਵੀ ਲੱਤ ਫ੍ਰੈਕਚਰ ਹੋਈ ਆ, ਉਹਦਾ ਵੀ ਇਲਾਜ ਚੱਲ ਰਿਹਾ ਵਾ। ਅਸੀਂ ਇਹਦੇ car ਚਾਲਕ ਦੇ ਡਰਾਈਵਰ ਦੇ ਖਿਲਾਫ ਆਪਣੇ ਥਾਣੇਦਾਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਹ ਕੁਝ ਪਤਾ ਲੱਗਿਆ ਜੀ ਕਿੱਧਰੋਂ ਆ ਰਹੇ ਸੀ ਔਰ?
ਇਹ ਜੰਮੂ ਤੋਂ ਆਏ ਸੀਗੇ ਜੀ ਤੇ ਕਾਫੀ ਡਰਾਈਵਰ ਦੀ ਡਰਿੰਕ ਕੀਤੀ ਹੋਈ ਸੀ। ਰਾਤ ਇਹਦਾ ਮੈਡੀਕਲ ਵੀ ਕਰਾਇਆ ਸੀ, ਇਹਦੇ ਖਿਲਾਫ ਕਰ ਰਹੇ। ਜੰਮੂ ਤੋਂ ਵਾਪਸ ਜਲੰਧਰ ਨੂੰ ਜਾ ਰਹੇ ਸੀ।